ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਇੱਧਰ ਲੱਗੇ ਹੋਏ ਆ ਮਿਸਤਰੀ, ਬੈਕ ਸਾਈਡ ਤੇ ਸਕੂਲ ਆ ਸਰਕਾਰੀ ਉੱਧਰ, ਤਾਂ ਕਰਕੇ ਆਵਾਜ਼ ਬਹੁਤ ਆਉਂਦੀ ਆ। ਤੇ ਮੈਂ ਕਿਹਾ ਅਸੀਂ ਦਿਖਾਉਂਦੇ ਆ ਅਸੀਂ ਗਾਂ ਨੂੰ ਕਿਹੜੀ ਕਿਹੜੀ ਫੀਡ ਪਾਈ ਦੀ ਆ ਤੇ ਕਿਹੜੀ ਹੋਰ ਇਹਦੀ ਮਤਲਬ ਕਿ ਖੁਰਾਕ ਦਾ ਧਿਆਨ ਰੱਖੀਦਾ, ਕਿਉਂਕਿ ਮੈਨੂੰ ਕਮੈਂਟ ਆਇਆ ਸੀ ਗਾਂ ਨੂੰ ਮਿਕਸਚਰ ਪਾਇਆ ਕਰੋ। ਤੇ ਜੇ ਕਿਸੇ ਕੋਲ ਵਧੀਆ ਐਡਵਾਈਸ ਹੋਈ ਪਸ਼ੂ ਦਾ ਦੁੱਧ ਵਧਾਉਣ ਦੀ ਜਾਂ ਕਿਹੜੀ ਸਾਨੂੰ ਪਾਉਣੀ ਚਾਹੀਦੀ ਫੀਡ ਵਗੈਰਾ ਜੋ ਵੀ, ਖਾਸ ਕਰ ਗਾਵਾਂ ਲਈ, ਤਾਂ ਜ਼ਰੂਰ ਦੱਸਿਓ, ਕਿਉਂਕਿ ਅਸੀਂ ਮਾਂ ਪੁੱਤ ਇਹ ਕੰਮ ਸਿੱਖਣ ਬੈਠੇ ਆ, ਸਹੀ ਕਿ ਨਹੀਂ? ਮਤਲਬ ਕਿ ਮਨਵੀਰ ਨੇ ਤਾਂ ਜ਼ੀਰੋ ਤੋਂ ਇੱਕ ਹਿਸਾਬ ਦਾ ਸਟਾਰਟ ਕੀਤਾ, ਮੈਂ ਤਾਂ ਫਿਰ ਵੀ ਕੁਆਰੇ ਹੁੰਦਿਆਂ ਇਹ ਕੰਮ ਕੀਤਾ, ਤੇ ਪਰ ਮੈਂ ਵੀ ਉਦੋਂ ਛੋਟੀ ਸੀ, ਇੰਨੀ ਨੌਲੇਜ ਨਹੀਂ ਮੈਨੂੰ ਇਹਨਾਂ ਚੀਜ਼ਾਂ ਦੀ, ਤੇ ਇਹਨੇ ਜ਼ੀਰੋ ਤੋਂ ਸਟਾਰਟ ਕੀਤਾ। ਤਾਂ ਮੈਂ ਇਹਦਾ ਉਹ ਬਣਨਾ ਚਾਹੁੰਦੀ, ਕੀ ਕਹਿੰਦੇ ਹੁੰਦੇ, ਇਹਨੂੰ ਸਿਖਾਉਣ ਵਾਸਤੇ ਵੀ ਇਹ ਕੰਮ ਇਹ ਵਿੱਚ ਛੱਡੇ ਨਾ, ਤੇ ਜਿੰਨਾ ਹੋ ਸਕੇ ਇਹਨੂੰ ਵਧਾਵੇ, ਨਾ ਕਿ ਛੱਡੇ। ਤਾਂ ਸੋ ਆਪਾਂ ਜਿਹੜਾ ਵੀ ਆਪਾਂ ਨੂੰ ਵਧੀਆ ਸਲਾਹ ਦਊਗਾ ਤਾਂ ਆਪਾਂ ਜ਼ਰੂਰ ਮੰਨਿਆ ਕਰਾਂਗੇ ਆਪਣੇ ਬਲੌਗਸ 'ਚ ਪਸ਼ੂਆਂ ਨੂੰ ਲੈ ਕੇ, ਕੋਈ ਵੀ ਜਿਹੜਾ ਆਪਾਂ ਨੂੰ ਸਲਾਹ ਦਊਗਾ। ਤੇ ਹੌਲੀ ਹੌਲੀ ਆਪਾਂ ਆਪਣੇ ਪੁੱਤਰ ਦਾ ਇਹ ਕੰਮ ਵਧਾਉਣਾ ਤੇ ਇਹਦੇ ਨਾਲ ਖੜੇ ਰਹਿਣਾ। ਇਹ ਨਹੀਂ ਇਹਨੂੰ ਕਹਿਣਾ ਇਹ ਕੰਮ ਛੱਡ ਤੇ ਬਾਹਰ ਜਾ, ਇਹ ਨਹੀਂ ਕਹਿਣਾ, ਕੰਮ ਵਧਾਵਾਂਗੇ, ਇਹਨੂੰ ਇੱਥੇ ਹੀ ਰੱਖਣਾ ਆਪਾਂ। ਤੇ ਚਲੋ ਜੀ, ਦਿਖਾਉਂਦੇ ਅਸੀਂ ਤੁਹਾਨੂੰ ਅਸੀਂ ਕੀ ਕੀ ਪਾਉਂਦੇ ਆ ਗਾਂ ਨੂੰ। ਤੇ ਇਹ ਵਾਲਾ ਜੀ ਮਿਕਸਚਰ ਆ ਜਿਹੜਾ ਮਿਨਰਲ ਮਿਕਸਚਰ ਆ ਇਹ ਵਾਲਾ, ਇਹ ਹੈਗਾ ਆਰ ਟਵੰਟੀ ਗੋਲਡ।
ਮਿਨਰਲ ਆਰ ਟਵੰਟੀ ਗੋਲਡ।
ਤੇ ਮਤਲਬ ਕਿ ਇਹ ਮਨਵੀਰ ਡਾਕਟਰ ਨੂੰ ਪੁੱਛ ਕੇ ਜਿਹੜਾ ਉਹ ਲੈ ਕੇ ਆਇਆ ਸੀ ਇਹ ਮਿਨਰਲਸ ਵਗੈਰਾ,
ਜਿੱਦਾਂ ਜਿਹੜਾ ਬਫਰ ਆ ਉਹ ਸਭ ਕੁਝ ਇਹਦੇ ਵਿੱਚ ਪਹਿਲਾਂ ਹੀ ਆ।
Calcium, phosphorus, magnesium, zinc, copper, cobalt, iodine, iron, manganese, selenium, sulphur, bioactive, chromium, vitamin A, vitamin D three, ਹੂੰ
buffer, bypass fat, ਇਹ ਆਮ ਉੱਦਾਂ ਵੱਖ-ਵੱਖ ਵੀ ਕਈ ਜਾਣੇ ਪਾਉਂਦੇ, ਇਹਦੇ ਵਿੱਚ ਪਹਿਲਾਂ ਹੀ ਆ ਲਾਈਵ ਯੀਸਟ ਵੀ,
ਸਾਰਾ ਕੁਝ ਇਨਕਲੂਡ ਆ ਪਹਿਲਾਂ ਹੀ ਇਹਦੇ ਵਿੱਚ। ਆ ਲਾਈਵ ਯੀਸਟ ਜਿਹੜਾ ਇਹ ਵੀ ਮੈਂ ਸੁਣਿਆ ਵੀ ਜ਼ਰੂਰੀ ਆ ਪਸ਼ੂਆਂ ਲਈ, ਹੈ ਨਾ।
ਹੂੰ।
ਇੱਕ ਜੀ ਆਪਾਂ ਇਹ ਪਾਈ ਦਾ ਮਿਨਰਲ, ਇੱਕ ਇਹ ਅਸੀਂ ਕਿਤੇ ਕਿਤੇ ਦੇ ਦੇਈਦਾ।
ਇੱਕ ਦੂਜਾ
ਮੇਰੀ ਭੂਆ ਜੀ ਨੇ ਸਲਾਹ ਦਿੱਤੀ ਸੀ, ਇਹ ਮੇਰੀ ਭੂਆ ਨੇ ਸਲਾਹ ਦਿੱਤੀ ਸੀ ਕਿ ਹਿਮਾਲਿਆਨ ਬਤੀਸਾ ਇਹ ਗਾਂ ਨੂੰ ਜ਼ਰੂਰ ਦਿਆ ਕਰੋ, ਇਹ ਵੀ ਬਹੁਤ,
ਇੱਕ ਦਿਨ ਛੱਡ ਇੱਕ ਦਿਨ ਛੱਡ ਕੇ। ਇਹਦੇ ਨਾਲ ਜਿੱਦਾਂ ਆਪਾਂ ਉਹ ਪਾਉਂਦੇ ਆ, ਦਾਣਾ ਪਾਉਂਦੇ ਆ, ਫੀਡ ਪਾਉਂਦੇ, ਫਾਰਾ ਪੈ ਜਾਂਦਾ ਆ, ਉਹ ਤੋਂ ਬਚਿਆ ਰਹਿੰਦਾ ਆ ਪਸ਼ੂ।
ਹਾਂ ਹਾਂ
ਇਹਦੇ ਨਾਲ ਪੇਟ ਦੀ ਸਫਾਈ ਵਧੀਆ ਹੁੰਦੀ ਤੇ ਇਹਨੂੰ ਭੁੱਖ ਵੀ ਪੂਰੀ ਲੱਗਦੀ ਆ।
ਭੁੱਖ ਪੂਰੀ ਲੱਗਦੀ ਹੈ। ਇਹ ਹਿਮਾਲਿਅਨ ਬਤੀਸਾ ਮੇਰੀ ਭੂਆ ਹੁਣਾਂ ਨੇ ਵੀ ਪਸ਼ੂ ਬਹੁਤ ਟਾਈਮ ਰੱਖਦੇ ਰਹੇ ਆ, ਹੁਣ ਇਹ ਬਜ਼ੁਰਗ ਹੋਣ ਕਰਕੇ ਉਹਨਾਂ ਨੇ ਛੱਡ ਦਿੱਤੇ ਆ, ਤੇ ਗਾਂਹ ਬੱਚੇ ਤੁਹਾਨੂੰ ਪਤਾ ਹੀ ਹੈ ਨਹੀਂ ਰੱਖਦੇ, ਪਰ ਆਪਾਂ ਆਪਣੇ ਬੱਚੇ ਨੂੰ ਐਸੇ ਕੰਮ 'ਚ ਪਾਵਾਂਗੇ ਤਾਂ ਜੋ ਇਹੋ।
ਇੱਕ ਆਮ ਜੋ ਕਾਰਗਿਲ ਦੀ ਫੀਡ ਚੱਲਦੀ ਆ ਅੱਠ ਹਜ਼ਾਰ, ਮਿਲਕਿੰਗ ਅੱਠ ਹਜ਼ਾਰ ਆਮ ਇਹ ਫੀਡ ਹੁੰਦੀ ਆ।
ਇਹ ਕਾਰਗਿਲ ਦੀ ਅਸੀਂ ਫੀਡ ਪਾਈ ਦੀ ਆ, ਕਿੰਨੀ ਆਵਾਜ਼ ਆ ਨਾ ਇਹਨਾਂ ਦੀ।
ਹੂੰ। ਤੇ
ਇਹ ਕਾਰਗਿਲ ਦੀ ਫੀਡ ਪਾਈ ਦੀ ਆ ਅੱਠ ਹਜ਼ਾਰ, ਕਾਰਗਿਲ ਅੱਠ ਹਜ਼ਾਰ, ਇਹ ਅੱਠ ਹਜ਼ਾਰ ਜਿਹੜੀ ਫੀਡ ਆ ਕਾਰਗਿਲ ਉਹ ਪਾਈ ਦੀ ਆ।
ਅੱਠ ਹਜ਼ਾਰ ਪਾਵਰ ਤੇ ਆਮ ਦਾਣਾ ਜਿੱਦਾਂ ਬਣਾਉਂਦੇ ਹੀ ਆ।
ਤੇ ਇਹ ਬਣਾਇਆ ਜੀ ਅਸੀਂ ਦਾਣਾ, ਇਹਦੇ ਵਿੱਚ ਹੈਗੀ ਆ ਕਣਕ, ਮੱਕੀ, ਸੋਇਆਬੀਨ, ਝੋਨਾ ਮਤਲਬ ਕਿ ਚੌਲ, ਹੋਰ ਬਸ ਇਹੀ ਆ ਚਾਰ ਚੀਜ਼ਾਂ।
ਮੱਕੀ, ਝੋਨਾ, ਬਸ ਇਹ ਤਿੰਨ ਤਿੰਨ ਹਾਂ ਚਾਰ ਚੀਜ਼ਾਂ।
ਚਾਰ ਚੀਜ਼ਾਂ
ਜੇ ਪਵਾਉਣਾ ਹੋਵੇ ਤਾਂ ਕਈ ਜਾਣੇ ਵਿੱਚ ਲੂਣ ਵੀ ਪਵਾ ਦਿੰਦੇ ਆ।
ਲੋ ਹਾਂ,
ਜਿੱਦਾਂ ਜੇ ਆਪਾਂ ਲੂਣ ਸਾਹਮਣੇ ਗਾਂ ਦੇ ਖੁਰਲੀ 'ਚ ਨਹੀਂ ਰੱਖਣਾ ਤਾਂ ਇਹਦੇ ਵਿੱਚ ਲੂਣ ਪਵਾ ਦਿੰਦੇ ਆ।
ਮਿਕਸ ਕਰ ਦਿੰਦੇ ਕਾਲਾ ਲੂਣ।
ਹਾਂ, ਕਾਲਾ ਚਿੱਟਾ ਦੋਨਾਂ 'ਚ ਜਿਹੜਾ ਮਰਜ਼ੀ।
ਠੀਕ ਆ, ਮਤਲਬ ਕਿ ਹੌਲੀ ਹੌਲੀ ਮਨਵੀਰ ਸਿੱਖੂਗਾ ਵੀ ਅਸੀਂ ਇੱਥੇ, ਮਤਲਬ ਕਿ ਅਸੀਂ ਚਾਹੁੰਦੇ ਹਾਂ ਵੀ ਇਹਨੇ ਜ਼ੀਰੋ ਤੋਂ ਇਹ ਕੰਮ ਸ਼ੁਰੂ ਕੀਤਾ ਤੇ ਇਹ ਕੰਮ ਇਸ ਨੂੰ ਵਧਾਵੇ, ਨਾ ਕਿ ਘਟਾਵੇ ਉਹ। ਤੇ ਅਸੀਂ ਨਹੀਂ ਚਾਹੁੰਦੇ ਕਿ ਇਹ ਬਾਹਰ ਜਾਵੇ, ਬਾਹਰ ਜਾ ਕੇ ਧੱਕੇ ਖਾਵੇ, ਕਿਸੇ ਦੇ ਅੰਡਰ ਕੰਮ ਕਰੇ। ਉਹ ਤੋਂ ਚੰਗਾ ਇੱਧਰ ਉਹੀ ਪੈਸੇ ਲਾ ਕੇ ਇੱਧਰ ਇਹਨੂੰ ਅਸੀਂ ਆਪਣਾ ਕੰਮ ਇਹਨੂੰ ਖੋਲ੍ਹ ਕੇ ਦਈਏ। ਤੇ ਨਾਲ ਨਾਲ ਸਟੱਡੀ ਵੀ ਕਰਦਾ, ਹਜੇ ਪ੍ਰਾਈਵੇਟ ਕਰਦਾ, ਤੇ ਕੁਛ ਟਾਈਮ ਆ ਹੋ ਲਵੇ ਤੇ ਆਪਾਂ ਇਹਨੂੰ ਡੇਅਰੀ ਫਾਰਮ ਦਾ ਜਿਹੜਾ ਉਹ ਕੋਰਸ ਕਰਾਵਾਂਗੇ। ਤੇ ਇਹਦੇ ਡੈਡੀ ਵੀ ਇਕੱਲੇ ਹੀ ਆ, ਮਤਲਬ ਕਿ ਆਪਣੇ ਮਾਂ ਪਿਓ ਦੇ ਇਕੱਲੇ ਬੇਟੇ ਆ। ਉਹਨਾਂ ਦੀ ਸਾਰੀ ਉਮਰ ਹੀ ਬਾਹਰ ਲੰਘ ਚੱਲੀ। ਮੇਰੇ ਹਸਬੈਂਡ ਦੀ ਪੱਚੀ ਸਾਲ ਹੋ ਚੱਲੇ, ਵੀਹ ਸਾਲ ਸਾਡੀ ਮੈਰਿਜ ਨੂੰ ਹੋ ਗਏ ਤੇ ਪੱਚੀ ਸਾਲ ਉਹਨਾਂ ਨੂੰ ਫੋਰਨ 'ਚ ਹੋ ਗਏ ਆ। ਤੇ ਹੁਣ ਵੀ ਉਹਨਾਂ ਨੇ ਥੋੜ੍ਹੇ ਟਾਈਮ ਤੱਕ ਚੱਲ ਜਾਣਾ ਤੇ ਉਹਨਾਂ ਦੀ ਸਾਰੀ ਉਮਰ ਬਾਹਰ ਲੰਘ ਗਈ। ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਬੇਟਾ ਵੀ ਬਾਹਰ ਹੀ ਉਹਨੂੰ ਕੀ ਕਹੀਦਾ ਰਵੇ। ਤੇ ਮੈਂ ਪਹਿਲਾਂ ਪਤੀ ਨਾਲੋਂ ਵਿਛੋੜਾ ਕੱਟੀ ਜਾਂਦੀ ਹਜੇ ਤੱਕ, ਸਾਲ ਪਿੱਛੋਂ ਆਉਂਦੇ, ਕਈ ਵਾਰੀ ਦੋ ਹੀ ਸਾਲ ਹੀ ਆਉਂਦੇ, ਇੱਕ ਵਾਰੀ ਤਾਂ ਪੰਜ ਸਾਲ ਬਾਅਦ ਵਿੱਚ ਆਏ ਸੀ। ਉਸ ਟਾਈਮ ਮੇਰੀ ਬਿਮਾਰੀ ਕਰਕੇ ਸਾਡੀ ਕੰਡੀਸ਼ਨ ਬਹੁਤ ਖਰਾਬ ਹੋ ਗਈ ਸੀ, ਪੈਸਾ ਵਗੈਰਾ ਸਾਡੇ ਸਿਰ ਬਹੁਤ ਹੋ ਗਿਆ ਸੀ, ਵਿੱਚੇ ਕਰ ਲਿਆ ਸੀ। ਤੇ ਫਿਰ ਮੈਂ ਮਿਲਣ ਗਈ ਸੀ ਉਹਨਾਂ ਨੂੰ ਫੋਰਨ। ਮੈਂ ਜਾ ਸਕਦੀ, ਹੁਣ ਵੀ ਜਾ ਸਕਦੀ, ਪਰ ਮੈਂ ਆਪਣੇ ਇਹਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਤੇ ਲਾਲਚ ਕਰਕੇ ਹੋ ਜਾਣ ਨੂੰ ਤਾਂ ਮੈਂ ਅੱਜ ਚੱਲ ਜਾ ਬਾਹਰ ਆਪਣੇ ਹਸਬੈਂਡ ਦੇ ਨਾਲ, ਪਰ ਮੈਂ ਲਾਲਚ ਕਰਕੇ, ਬਾਹਰ ਦੇ ਲਾਲਚ ਨੂੰ ਮੈਂ ਨਹੀਂ ਜਾਣਾ ਚਾਹੁੰਦੀ ਵੀ ਪਿੱਛੇ ਮੇਰਾ ਬੇਟਾ ਵਿਗੜ ਜਾਵੇ ਜਾਂ ਉਹ ਗਲਤ ਸੰਗਤ 'ਚ ਪੈ ਜਾਵੇ। ਉੱਦਾਂ ਤਾਂ ਸਿਆਣਾ ਵਾ, ਜਾਂ ਵਿਹਲਾ ਰਵੇ। ਸੋ ਆਪਾਂ ਉਹਨਾਂ ਟਾਈਮ ਜਿਹੜਾ ਇਹ ਵੇਸਟ ਕਰਨਾ, ਆਪਾਂ ਇਹਨੂੰ ਇੱਧਰ ਹੀ ਕੰਮ ਇਹ ਵਾਲਾ ਸਿਖਾਵਾਂਗੇ। ਤੇ ਮੈਂ ਆਪਣੇ ਪੁੱਤਰ ਨਾਲੋਂ ਨਹੀਂ ਹੁਣ ਵਿਛੋੜਾ ਕੱਟਣਾ ਚਾਹੁੰਦੀ, ਜੇ ਹਸਬੈਂਡ ਨਾਲੋਂ ਕੱਟਦੀ ਆ। ਇਸ ਕਰਕੇ ਇਹਨੂੰ ਆਪਾਂ ਆਪਣੇ ਕੋਲ ਹੀ ਰੱਖਾਂਗੇ। ਬਸ ਸਿਆਣਾ ਬਣ ਕੇ ਰਵੇ, ਮਾੜੀ ਸੰਗਤ ਤੋਂ ਦੂਰ ਰਵੇ ਤੇ ਨਸ਼ੇੜੀਆਂ ਤੋਂ ਦੂਰ ਰਵੇ। ਅੱਗੇ ਵੈਸੇ ਤਾਂ ਪਰਮਾਤਮਾ ਦੀ ਬਹੁਤ ਮਿਹਰ ਆ, ਸਾਡੇ ਘਰ ਕੋਈ ਵੀ ਨਸ਼ਾ ਨਹੀਂ ਕਰਦਾ, ਨਾ ਮੇਰੇ ਹਸਬੈਂਡ, ਨਾ ਇਹਦਾ ਬਾਬਾ, ਨਾ ਇਹੋ। ਈਵਨ ਕਿ ਕੋਈ ਸ਼ਰਾਬ ਵੀ ਨਹੀਂ ਪੀਂਦਾ। ਮੈਂ ਕਿਹਾ ਬਾਅਦ ਵਿੱਚ ਸਾਰੀ ਦੁੱਧ ਵਿੱਚ ਡਿੱਗਦੀ ਆ ਤੂੜੀ ਜੀ।
ਫਿਰ ਥੱਲੇ ਫੇਰ ਹੋਏ।
ਥੱਲੇ ਵੀ ਆਹੋ ਤੂੜੀ ਵਾਲ ਦੁੱਧ 'ਚ ਬਹੁਤ ਡਿੱਗ ਜਾਂਦੇ ਨੇ। ਉਦੋਂ ਤਾਂ ਪੁਣੀ ਦਾ ਹੀ ਆ ਦੁੱਧ, ਉਹ ਵੀ ਪੁਣਦਾ ਹੀ ਆ। ਮੰਗੋ ਮੰਗੋ ਨੂੰ ਤੇ ਮਸਾਜ ਵਧੀਆ ਲੱਗਦੀ ਹੋਣੀ।
ਇਹ ਵੀ ਕਹਿੰਦੀ ਹੋਣੀ ਆ ਹੁਣ ਜਿਹਾ ਕਿ ਵਧੀਆ ਜ਼ਿੰਦਗੀ ਹੋਣ ਡਈ ਆ।
ਹੈਂ, ਨਵਾਈ ਆ ਨਾ ਜਿੱਦਣ ਦੀ ਨਵਾਈ ਆ।
ਇਹ ਵੀ ਕਹਿੰਦੇ। ਹੂੰ।
ਤੂੰ ਤਾਂ ਚੱਲ ਮਾਰਦਾ ਹੀ ਰਹਿਣਾ ਇਹਦੇ।
ਮਾਰਦਾ।
ਹਾਂ, ਬੁਰਸ਼ ਦੂਜਾ ਹੋਰ ਕੁੱਟਦਾ ਥੋੜੀ ਕਹਿੰਦੀ ਆ।
ਅੱਛਾ, ਬੁਰਸ਼।
ਮੇਰੇ ਆਪ ਭਰਾਵਾ ਜਦੋਂ ਪੂਛ ਮਾਰਦੀ ਆ ਠਾਂ ਬਿਨਾਂ।
ਫੇਰ ਤੇ ਜੀ ਕਰਦਾ ਇਹ ਪੂਛ ਜਿਹੜੀ ਉਹ ਬੰਨਦਾ ਏਦਾਂ
ਇਹਦੇ ਵਾਲ ਕੱਟਦੀ ਹੈ ਪੂਛ ਦੇ?
ਐਵੇਂ ਕੱਟਦੀ ਨੇ, ਰਹਿਣ ਦੇ। ਜਦੋਂ ਵਾਲ ਕੱਟਦੀ ਨਾ ਪੂਛ ਦੇ, ਆ ਜਿਹੜਾ ਦੁੰਬ ਰਹਿ ਜਾਣਾ ਨਾ ਇੰਨਾ ਕੁ। ਸਾਡੀ ਇੱਕ ਮੱਝ ਸੀਗੀ, ਇੱਕ ਮੱਝ ਹੁੰਦੀ ਸੀ ਸਾਡੀ, ਉਹ ਜਦੋਂ ਮਤਲਬ ਕਿ ਘਰ ਦੀ ਝੋਟੀ ਸੀ ਪਾਲੀ ਅਸੀਂ ਮਨੀ, ਉਹ ਝੋਟੀ ਦੀ ਕੱਟੀ ਜਦੋਂ ਮੱਝ ਸੂਈ ਸੀ ਨਾ, ਤੇ ਉਹਦੇ ਕੋਲੋਂ ਨਾ ਆਪਣੀ ਕੱਟੀ ਦੇ ਏਦਾਂ ਪੈਰ ਰੱਖ ਹੋ ਗਿਆ ਸੀਗਾ ਤੇ ਉਹਦੀ ਪੂਛ ਉਦੋਂ ਨਰਮ ਹੁੰਦੀ ਨਾ, ਪੂਛ ਟੁੱਟ ਗਈ, ਟੁੱਟ ਗਈ ਪੂਛ, ਦੁੰਬ ਜਿਹਾ ਰਹਿ ਗਿਆ ਬਸ ਇੰਨਾ ਇੰਨਾ ਰਹਿ ਗਿਆ, ਇੰਨੀ ਟੁੱਟ ਗਈ ਥੱਲਿਓਂ, ਥੱਲਿਓਂ ਟੁੱਟ ਗਈ, ਇੰਨਾ ਕੁ ਰਹਿ ਗਿਆ। ਉਹਨੂੰ ਝੋਟੀ ਨੂੰ ਅਸੀਂ ਪਾਲ, ਉਹ ਕੱਟੀ ਉਸੀ ਨੂੰ ਅਸੀਂ ਪਾਲਿਆ, ਤਗੜੀ ਹੋਈ, ਵੱਡੀ ਹੋਈ, ਸੂਪੀ। ਹਾਏ, ਜਦੋਂ ਮੈਂ ਉਹਨੂੰ ਚੋਣਾ, ਉਹ ਪਤਾ ਕੀ ਕਰਨਾ ਝੋਟੀ ਨੇ, ਉਹ ਜਦੋਂ ਦੁੰਬ ਹੀ ਮਾਰਨਾ ਨਾ, ਐਦਾਂ ਵੱਜਦਾ ਹੁੰਦਾ ਸੀ ਨਾ ਮੂੰਹ ਤੇ, ਜਿੱਦਾਂ ਚਪੇੜ ਪਈ ਹੁੰਦੀ ਠਾਹ ਦੇ ਨਾਲ, ਇੰਨੀ ਜ਼ੋਰ ਨਾਲ ਮਤਲਬ ਕਿ ਉਹ ਮਾਰਦੀ ਹੁੰਦੀ ਸੀਗੀ। ਜਦੋਂ ਮੇਰਾ ਵਿਆਹ ਹੋ ਗਿਆ ਸੀ, ਉਸ ਤੋਂ ਬਾਅਦ ਚ ਉਹ ਵੇਚ ਦਿੱਤੀ ਸੀ। ਮੈਨੂੰ ਬਹੁਤ ਦੁੱਖ ਲੱਗਾ ਸੀ ਮੇਰੀ ਉਹ ਵਾਲੀ ਝੋਟੀ ਵੇਚ ਕੇ। ਮੇਰੇ ਪੇਕਿਆਂ ਨੇ ਵੀ ਨਹੀਂ ਕਿਹਾ ਵੀ ਤੂੰ ਹੀ ਲੈ ਜਾ। ਸਹੀ ਕਿ ਨਹੀਂ?
ਹੂੰ।
ਜੇ ਕਹਿੰਦੇ ਤਾਂ ਮੈਂ ਲੈ ਆਉਣੀ ਸੀ ਇੱਥੇ। ਇੱਕ ਮੈਂ ਪਾਲੀ ਸੀ ਉਹ ਝੋਟੀ, ਇੱਕ ਪਾਲੀ ਸੀ ਤੇਰੇ ਲਾਲ ਮਾਮੇ ਨੇ, ਨਾਲ ਰਹਿੰਦਾ ਹੁੰਦਾ ਸੀ ਨਾ। ਆਹ ਦੋ ਝੋਟੀਆਂ ਪਾਲੀਆਂ ਸੀ ਅਸੀਂ ਏਦਾਂ ਘਰ ਦੀਆਂ। ਦੁੱਧ ਬਹੁਤ ਸੀ ਉਹਦਾ, ਉਸ ਝੋਟੀ ਦਾ ਹੈ ਵੀ ਬਹੁਤ ਸੀਗਾ ਤੇ ਉਦਾਂ ਵੀ ਗਾੜ ਮਤਲਬ ਕਿ ਉਹ ਬਹੁਤ ਸੀ, ਘੇ ਬਹੁਤ ਹੁੰਦਾ ਸੀਗਾ। ਮੈਂ ਨਾ ਛੁੱਟੀਆਂ ਦੇ ਵਿੱਚ, ਮੈਨੂੰ ਟੈਂਥ ਦੀਆਂ ਛੁੱਟੀਆਂ ਹੋਈਆਂ, ਮੈਂ ਵਾਂਢੇ, ਦਸਵੀਂ ਦੀਆਂ ਵੀ ਨਹੀਂ ਸੀ I think, ਦਸਵੀਂ ਦੀਆਂ ਹੀ ਸੀ ਸ਼ਾਇਦ, ਮੈਂ ਵਾਂਢੇ ਚਲੇ ਗਈ ਆਪਣੇ ਉੱਥੇ ਜੱਸੀ ਕੇ ਤਾਏ ਦੀਆਂ ਕੁੜੀਆਂ ਕੋਲ, ਨਾਲ ਜੋਤੀ। ਉਹ ਝੋਟੀ ਮਿਲੀ ਨਹੀਂ। ਦੂਜੇ ਦਿਨ ਹੀ ਮੈਨੂੰ ਉੱਥੋਂ ਭੱਜਣਾ ਪਿਆ ਤੇ ਦੂਜੇ ਦਿਨ ਆ ਕੇ ਝੋਟੀ ਮੈਂ ਚੋਈ ਉਹ ਵਾਲੀ ਜ- ਜਿਹੜੀ ਮੈਂ ਪਾਲੀ ਸੀ।
ਨਾਨੂ ਨੇ ਸਿੱਖੀ ਨਹੀਂ ਹਾਲੇ ਤੱਕ। ਹਾਂ।
ਹੁਣ ਨਾਨੂ ਬਿਠਾਉਣੀ ਥੱਲੇ ਮੇਰਾ ਰਾਤ। ਮਨੀ, ਤੂੰ ਬੈਠ, ਚੱਲ ਪਸਮਾ।
ਚੱਲ ਬੈਠ।
ਬੈਠ।
ਬੈਠ ਬੈਠ।
ਚੰਗੀ ਤਰ੍ਹਾਂ ਥਣ ਧੋ ਤੇ ਇਹਨੂੰ ਪਸਮਾ।
ਹਾਂ, ਨਹੀਂ।
ਆ ਜਾ ਮੰਗੋ, ਚੱਲ ਇੱਧਰ ਹਟ ਚੱਲ। ਹੋ ਜਾਂਦੀ ਹੁੰਦੀ ਏਦਾਂ। ਚੱਲ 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 ਚੱਲ।
ਛੱਡ ਮਾਰਦੀ ਉਦੋਂ ਨਹੀਂ ਮਾਰੀ ਨਾ।
ਮਾਰਦੀ ਆ ਛੜ। ਆ ਲੈ ਫੜ ਪਸਮਾ। ਨਾ ਨਾ, ਰਹਿਣ ਦੋ, ਬਸ ਸਹੀ ਆ, ਸਹੀ ਸਹੀ ਆ।
ਹੈ ਸਹੀ। ਸਹੀ ਹੈ। ਚੱਲ ਚੱਲ ਉਧਰ ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਚੱਲ ਮਨੀ। ਚੰਗੀ ਤਰ੍ਹਾਂ ਧੋਈ ਦੇ ਹੁੰਦੇ ਥਣ ਐਨ ਚੰਗੀ ਤਰ੍ਹਾਂ। ਇੱਕ ਇਹਨੂੰ ਬਾਥਰੂਮ ਪਹਿਲਾਂ ਨਹੀਂ ਆਉਂਦਾ, ਬਾਅਦ ਚ ਆਉਂਦਾ ਜਦੋਂ ਚੋਣ ਲੱਗ ਪਈਏ ਨਾ। ਤਾਂ ਹੀ ਮੈਂ ਐਕਸਟਰਾ ਪਾਣੀ ਰੱਖਦੀ ਹੁੰਦੀ, ਦੁਬਾਰਾ ਥਣ ਫੇਰ ਧੋਨੀ ਹੁੰਦੀ ਮੈਂ। ਪਿਛਲੇ ਥਣ ਵੀ ਚੰਗੀ ਤਰ੍ਹਾਂ ਧੋ, ਉਹ ਦੂਜੀ ਸਾਈਡ ਵਾਲੇ। ਪਤਾ ਲੱਗਦਾ ਤੈਨੂੰ ਪਸ਼ੂ ਕਦੋਂ ਪਸਮਦਾ ਹੁੰਦਾ? ਜਦੋਂ ਹੁਣ ਅਕੜਾ ਚੜ ਗਿਆ ਨਾ ਥਣਾਂ ਨੂੰ, ਫੇਰ ਸਮਝ ਲੈ ਇਹਨੇ ਦੁੱਧ ਲਾ ਦਿੱਤਾ।
ਹਾਏ, ਹੁਣ ਪਤਾ ਲੱਗਾ ਕਿੱਦਾਂ ਦਾ ਲੱਗਦਾ ਪੂਛ ਜਦੋਂ ਮਾਰਦੀ ਆ।
ਠਾਹ ਤੇਰਾ ਮਾਰਦੀ ਹਜੇ ਤੇ ਇਹਦੀ ਸ਼ੁਕਰ ਕਰ ਪੂਛ ਇਕੱਲੇ ਵਾਲ ਆ। ਵਾਲ ਵੀ ਤਾਂ ਡਰ ਜਿਹਾ ਹੁੰਦਾ ਜਦੋਂ ਅੱਖ 'ਚ ਲੱਗ ਲੁੱਗ ਜਾਵੇ ਨਾ।
ਨਹੀਂ।
ਬਸ ਪਸਮਣ ਵਾਲੀ ਆ। ਧੋਤੇ ਚੰਗੀ ਤਰ੍ਹਾਂ ਥਣ ਸਾਰੇ?
ਉਹ ਹਾਂਜੀ।
ਹੈਂ, ਪਸਮੀ ਨਹੀਂ ਅਜੇ?
ਹੋ ਗਈ ਹੈ।
ਚੱਲ ਡੋਲ ਪਾਣੀ ਹੁਣ। ਹੱਥ ਤੇਰੇ ਸਾਫ਼ ਆ ਨਾ?
ਹਾਂਜੀ।
ਚੱਲ ਚੋ ਮਾੜੀ ਮਾੜੀ। ਅਜੇ ਤੇਤੋਂ ਇਹਨੇ ਥੋੜਾ ਉਹ ਕਰਨਾ। ਚੋ, ਜਿੱਦਾਂ ਸਿਖਾਈ ਸੀਗੀ। ਹਾਂ, ਗੁੱਡ। ਉੱਪਰੋਂ ਥੱਲੇ ਨੂੰ। ਹਾਂ, ਚੋ। ਇਹ ਹਾਂ, ਇੱਦਾਂ। ਥੋੜਾ ਕੁ ਚਿਰ ਪਹਿਲਾਂ ਪਿਆ ਕਰ, ਜਦੋਂ ਫਿਰ ਉਹ ਖਾਲੀ ਹੋ ਜਾਂਦੇ ਥਣ, ਫੇਰ ਨਹੀਂ ਸਿੱਖਣ ਦਾ ਫਾਇਦਾ। ਮਤਲਬ ਕਿ ਸ਼ੁਰੂ ਸ਼ੁਰੂ 'ਚ ਹੀ ਚੋਈਏ ਨਾ, ਫੇਰ ਆ। ਹਾਂ, ਗੁੱਡ ਬੋਏ। ਹਜੇ ਤੂੰ ਲਗਾਤਾਰ ਨਹੀਂ ਚੋਂਦਾ ਨਾ, ਰੋ ਚੱਕ ਲੈਣਾ ਹੱਥ, ਚੱਕੀ ਦਾ ਨਹੀਂ ਹੁੰਦਾ ਹੱਥ, ਨਾਲ ਹੀ ਬਸ ਇੱਦਾਂ ਕਾਹਲੀ ਕਾਹਲੀ ਨੱਪੀ ਜਾਈਦਾ ਹੁੰਦਾ ਥਣ। ਹਾਂ, ਇੱਦਾਂ। ਕੋਈ ਨਾ ਕੋਈ ਨਾ ਹੌਲੀ ਹੌਲੀ ਆ ਜਾਣੀ ਆ, ਇੱਕਦਮ ਨਹੀਂ ਆਉਣੀ। ਫੇਰ ਵੀ ਗਾਂ ਠੰਡੀ ਆ, ਨਹੀਂ ਤੇ ਕਈ ਕਈ ਗਾਵਾਂ ਪਸ਼ੂ ਜਿਹੜੇ ਉਹ ਇੱਦਾਂ ਚੋਣ ਨਹੀਂ ਦਿੰਦੇ। ਚਲੋ ਮੈਂ ਚੋਵਾਂ ਹੁਣ।
ਬਿਲਕੁਲ।
ਛੋਟੇ ਥਣ ਤੇ ਤੇਰੇ ਹੱਥ 'ਚ ਨਹੀਂ ਆਉਂਦੇ ਮੈਨੂੰ ਲੱਗਦਾ, ਹਨਾ?
ਨਹੀਂ।
ਇੱਦਾਂ ਰੱਖ ਲਈਦਾ ਹੁੰਦਾ।
ਹੂੰ।
ਇਹ ਕਰਨਾ ਏਦਾਂ ਮੰਗੋ
ਅਕੜਾ ਚੜ ਜਾਂਦਾ ਹੁੰਦਾ ਨਾ ਤਾਂ ਵੀ।
ਨਾ, ਤਾਂ ਹੀ ਕਾੜਾ ਦਿੰਨੀ ਆ। ਕਾੜਾ ਵੀ ਤਾਂ ਹੀ ਦਿੰਦੇ ਆ, ਥਣ ਦੁਖਦੇ ਦੱਖਦੇ ਹੋਣ ਨਾ ਕੁਛ ਵੀ। ਏਦਾਂ ਬਸ ਐ ਰੱਖੀਦਾ ਹੁੰਦਾ ਇਹਨੂੰ ਨਾ, ਏਦਾਂ ਹੀ ਐ ਮਾੜਾ ਮਾੜਾ ਨੱਪੀ ਜਾਈਦਾ ਉਂਗਲਾਂ ਜਿਹੜੀਆਂ ਏਦਾਂ ਏਦਾਂ ਮਾੜਾ ਮਾੜੀਆਂ ਉਂਗਲਾਂ ਨੱਪੀ ਜਾਈਦੀਆਂ ਉੱਪਰੋਂ ਏਦਾਂ ਥੱਲੇ ਨੂੰ ਕਰਕੇ, ਏਦਾਂ ਏਦਾਂ ਏਦਾਂ।
ਹੂੰ।
ਥੋੜੇ ਦਿਨ ਲਗਾਤਾਰ ਏਦਾਂ ਕੱਢਣਾ, ਫੇਰ ਤੈਨੂੰ ਆ ਜਾਣੀ ਆ।
ਹੂੰ।
ਕੋਈ ਔਖੀ ਨਹੀਂ ਗੀ ਧਾਰ ਕੱਢਣੀ। ਮੇਰੇ ਨਹੁੰ ਥੋੜੇ ਜਿਹੇ ਵਧੇ ਹੋਏ ਆ, ਮੈਂ ਕੱਟਣੇ ਆ ਚੇਤੇ ਨਾ। ਚੇਤਾ ਹੀ ਭੁੱਲ ਜਾਂਦਾ ਮੈਨੂੰ, ਜਦੋਂ ਗਾਂ ਕੋ ਆਉਂਦੀ ਉਦੋਂ ਚੇਤਾ ਆਉਂਦਾ ਵੀ ਨਹੁੰ ਕੱਟ ਲਾਂ। ਚਲੋ ਇੱਧਰ ਇੱਧਰ ਮਨੀ ਆ ਜਾ।
ਹੁਣ ਤਾਂ ਪਸ਼ੂ ਮਹਿੰਗੇ ਹੋ ਜਾਣੇ ਗਰਮੀਆਂ ਦੇ ਵਿੱਚ, ਗਰਮੀਆਂ 'ਚ ਦੁੱਧ ਦੀ ਉਹ ਹੁੰਦੀ ਹੈ ਨਾ ਸ਼ਾਰਟੇਜ, ਉਦੋਂ ਮਹਿੰਗੇ ਹੋ ਜਾਂਦੇ ਆ।
ਹੂੰ।
ਦੇਖਦੇ ਆ ਕੋਈ ਵੱਛੀ ਵੁੱਛੀ ਲੈਂਦੇ ਆ, ਹਨਾ?
ਵੱਛੀ ਪਹਿਲਣ ਸਾਂਭਣੀ ਔਖੀ ਹੁੰਦੀ, ਇਹ ਪਵਾੜਾ ਨਾ।
ਨਹੀਂ, ਆਪਾਂ ਪਾਲੀਏ ਤਾਂ ਸਹੀ, ਕਈ ਵਾਰੀ ਨਹੀਂ, ਕਈ ਨਹੀਂ ਤੰਗ ਕਰਦੀਆਂ, ਜ਼ਰੂਰੀ ਨਹੀਂ ਸਾਰੀਆਂ ਹੀ ਤੰਗ ਕਰਦੀਆਂ। ਅਸੀਂ ਆ ਝੋਟੀਆਂ ਪਾਲੀਆਂ ਸੀ, ਕੁਛ ਨਹੀਂ ਸੀ ਕਹਿੰਦੀਆਂ ਹੁੰਦੀਆਂ, ਥੋੜਾ ਉਹ ਥੋੜਾ ਬਾਬੇ ਤੇਰੇ ਨੇ ਗਜਾਈਆਂ ਵੀ ਉਦਾਂ ਹੀ ਹੁੰਦੀਆਂ ਸੀ ਨਾ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਾਂ ਧਾਰ ਕੱਢ ਲਈਏ। ਤੇ ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।